ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਸੱਸ ਮੇਰੀ ਦਾ ਐਡਾ ਜੂੜਾ, ਵਿੱਚ ਪੱਤਾ ਪਾਣ ਦਾ, ਸੱਸ ਮੇਰੀ ਨੂੰ ਲੈ ਗਿਆ ਚੱਕ ਕੇ ਬੰਦਾ ਪਾਕਿਸਤਾਨ ਦਾ। ਲੈ ਗਿਆ ਚੱਕ ਕੇ ਬੰਦਾ ਪਾਕਿਸਤਾਨ ਦਾ, ਸੱਸ ਮੇਰੀ ਨੂੰ ਲੈ ਗਿਆ ਚੱਕ ਕੇ ਬੰਦਾ ਪਾਕਿਸਤਾਨ ਦਾ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ।
ਮੇਰੀ ਭੈਣ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਮੇਰੀ ਭੈਣ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਪਾਉਂਦੀ ਜੁੱਤੀ ਨਾਲ ਜੀਨ, ਤੁਰਦੀ ਠੁਮਕ ਠੁਮਕ, ਜੁੱਤੀ ਚੀਕੂ ਚੀਕੂ, ਤੁਰਦੀ ਠੁਮਕ ਠੁਮਕ, ਜੁੱਤੀ ਚੀਕੂ ਚੀਕੂ, ਤੁਰਦੀ ਠੁਮਕ ਠੁਮਕ।
ਓ ਜੁੱਤੀ ਚੀਕੂ ਚੀਕੂ, ਓ ਤੁਰਦੀ ਠੁਮਕ ਠੁਮਕ, ਓ ਜੁੱਤੀ ਚੀਕੂ ਚੀਕੂ, ਓ ਤੁਰਦੀ ਠੁਮਕ ਠੁਮਕ, ਓ ਜੁੱਤੀ ਚੀਕੀ ਚੀਕੂ। ਹਿਲਾ ਕੇ ਕਰਦੇ ਨਾ, ਜੈਸ ਨਹੀਂ ਆਇਆ। ਆਇਆ ਤਾਂ ਪਾਉਣਾ ਜੇ ਕੁੜੀਓ ਤੁਸੀਂ ਗਿੱਧਾ ਨਹੀਂ ਪਾਉਣਾ, ਇੱਥੇ ਕਾਸ ਨੂੰ ਆਈਆਂ ਨੀ ਸੂਈਆਂ ਸਾਰ ਦੀਆਂ, ਨਰਮ ਕਾਲਜੇ ਲਾਈਆਂ ਨੀ ਸੂਈਆਂ ਸਾਰ ਦੀਆਂ, ਨਰਮ ਕਾਲਜੇ ਲਾਈਆਂ ਨੀ ਸੂਈਆਂ ਸਾਰ ਦੀਆਂ, ਨਰਮ ਕਾਲਜੇ ਲਾਈਆਂ ਨੀ ਸੂਈਆਂ ਸਾਰ ਦੀਆਂ।
ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ।
ਨੀ ਗਿੱਧਾ ਗਿੱਧਾ ਕੀ ਲਾਈ ਸੋਹਣੀਏ, ਗਿੱਧਾ ਗਿੱਧਾ ਕੀ ਲਾਈ। ਨੀ ਗਿੱਧਾ ਪਊ ਬਥੇਰਾ, ਨੀ ਪਿੰਡ ਦੇ ਲੋਕੀ ਹੋ ਗਏ ਇਕੱਠੇ। ਭਰਿਆ ਪਿਆ ਬਨੇਰਾ, ਨੀ ਤੈਨੂੰ ਧੁੱਪ ਲੱਗਦੀ, ਘਿਰਦਾ ਕਾਲਜਾ ਮੇਰਾ, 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 ਨੀ ਤੈਨੂੰ।
ਕਾਂਟਿਆਂ ਵਾਲੀ ਰਾਨੋ ਕੱਢ ਲਿਆ ਅੱਖ ਮਾਰ ਕੇ, ਕਾਂਟਿਆਂ ਵਾਲੀ ਕੱਢ ਲਿਆ ਅੱਖ ਮਾਰ ਕੇ।
ਇਹ ਬੋਲੀ ਤੇਰੀ ਉੱਲੀ ਪਹਿਲੀ, ਹੋਰ ਸੁਣਾ ਦੇ ਪਾ ਕੇ। ਇਹ ਬੋਲੀ ਤੇਰੀ ਉੱਲੀ ਪਹਿਲੀ, ਹੋਰ ਸੁਣਾ ਦੇ ਪਾ ਕੇ, ਨੀ ਸਿਰ ਤੇਰੇ ਉਤਲੇ ਨੂੰ ਲੈ ਜੂੰ ਕਾਲਜੇ ਲਾ ਕੇ, ਨੀ ਸਿਰ ਤੇਰੇ ਉਤਲੇ ਨੂੰ ਲੈ ਜੂੰ ਕਾਲਜੇ ਲਾ ਕੇ, ਨੀ ਸਿਰ ਤੇਰੇ ਉਤਲੇ ਨੂੰ ਲੈ ਜੂੰ ਕਾਲਜੇ ਲਾ। ਨੱਚ ਹੁਣ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ।